ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Chahal Family Vlogs ਵਿੱਚ। ਤੁਸੀਂ ਵੀਡੀਓਜ਼ ਨੂੰ ਇੰਨਾ ਵਧੀਆ ਸਪੋਰਟ ਕਰ ਰਹੇ ਹੋ ਜੀ, ਤੁਹਾਡਾ ਧੰਨਵਾਦ। ਤੇ ਤੁਹਾਡੇ ਨਾਲ ਇੱਕ ਨਵਾਂ ਵਲੌਗ ਲੈ ਕੇ ਆਏ ਹਾਂ ਜੀ। ਤੇ ਇਹ ਹੈ ਸ਼ਾਮ ਦਾ ਟਾਈਮ ਹੈ ਜੀ, ਤੇ ਆਪਾਂ ਕੱਪੜੇ ਵਾਸ਼ ਕੀਤੇ ਸੀ ਤੇ ਉਹਨਾਂ ਦੀਆਂ ਆਪਾਂ ਹੁਣ ਸੁੱਕ ਗਏ ਤੇ ਤਹਿਆਂ ਲਗਾ ਲੈਂਦੇ ਹਾਂ, ਤੇ ਨਾਲ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰ ਲੈਂਦੇ ਹਾਂ ਜੀ। ਹਾਂਜੀ, ਜੇਕਰ ਤੁਸੀਂ YouTube channel ਤੇ ਵੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਲਾਈਕ ਕਮੈਂਟ ਵੀ ਕਰ ਦਿਓ। ਤੇ ਜੇਕਰ ਤੁਸੀਂ Facebook ਤੇ ਵੇਖ ਰਹੇ ਹੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਤੇ ਕਮੈਂਟਸ ਜ਼ਰੂਰ ਭੇਜਿਓ ਜੀ। ਤੇ ਆਪਾਂ ਹੁਣ ਜੀ ਕੱਪੜੇ ਤਹਿ ਲਾ ਕੇ ਰੱਖ ਲੈਂਦੇ ਹਾਂ, ਕਿਉਂਕਿ ਇੰਨੀ ਜ਼ਿਆਦਾ ਗਰਮੀ ਸੀ ਤੇ ਹਵਾ ਵੀ ਇੰਨੀ ਨਹੀਂ ਲੱਗ ਰਹੀ ਸੀ ਪੱਖੇ ਦੀ। ਤੇ ਆਪਾਂ ਸੋਚਿਆ ਚਲੋ ਇੱਥੇ ਹੁਣ ਇਹ ਵਾਲਾ ਕੰਮ ਵੀ ਕਰ ਹੀ ਲੈਂਦੇ, ਨਿਬੇੜ ਹੀ ਲੈਂਦੇ ਹਾਂ। ਗਰਮੀ ਵਿੱਚ ਕੰਮ ਕਰਨੇ ਵੀ ਬਹੁਤ ਔਖੇ ਹੁੰਦੇ ਆ ਜੀ। ਤੇ ਆਪਾਂ ਇੱਕ ਦਿਨ ਛੱਡ ਕੇ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ, ਤੇ ਇੱਕ ਦਿਨ ਛੱਡ ਕੇ ਫੇਸਬੁੱਕ ਤੇ ਲੈ ਕੇ ਆਉਂਦੇ ਹਾਂ ਜੀ। ਕੱਪੜੇ ਵੀ ਅੱਜ ਇੰਨੇ ਸੀ ਜੀ ਵਾਸ਼ ਕਰਨ ਵਾਲੇ, ਤੇ ਸੁਬਾਹ ਮਸ਼ੀਨ ਵੀ ਲਗਾਈ ਸੀ ਤੇ ਟਾਈਮ ਕਿੰਨਾ ਹੀ ਲੱਗ ਗਿਆ। ਤੇ ਜਲਦੀ ਜਲਦੀ ਹੁਣ ਗਰਮੀ ਕਰਕੇ ਸੁੱਕ ਜਾਂਦੇ ਆ ਤੇ ਨਾਲ ਦੀ ਨਾਲ ਹੀ ਲਾਹ ਲੈਂਦੇ ਆ ਜੀ, ਕਿਉਂਕਿ ਕੱਪੜਿਆਂ ਦਾ ਜਿਹੜਾ ਰੰਗ ਹੈਗਾ ਏ ਉਹ ਉੱਡ ਜਾਂਦਾ ਹੈ ਜੀ ਜੇਕਰ ਆਪਾਂ ਜ਼ਿਆਦਾ ਟਾਈਮ ਧੁੱਪ ਵਿੱਚ ਰੱਖਦੇ ਹਾਂ। ਇਸੇ ਕਰਕੇ ਆਪਾਂ ਇਹਨਾਂ ਨੂੰ ਜਲਦੀ ਹੀ ਉਤਾਰ ਲੈਂਦੇ ਹਾਂ ਜੀ ਤਾਰ ਤੋਂ ਵੀ। ਤੇ ਇੱਥੇ ਆਪਾਂ ਅਲੱਗ-ਅਲੱਗ ਕੱਪੜੇ ਕਰਕੇ ਜੋੜ ਕੇ ਰੱਖ ਰਹੇ ਹਾਂ, ਕਿਉਂਕਿ ਇਹ ਵੀ ਆਪਾਂ ਨੂੰ ਪਤਾ ਹੀ ਹੁੰਦਾ ਹੈ ਜੀ ਤੇ ਕਿੱਥੇ ਕਿੱਥੇ ਰੱਖਣੇ ਆ। ਇੱਥੇ ਆਪਾਂ ਹੁਣ ਦੁਪੱਟੇ ਜਿਹੜੇ ਹੈਗੇ ਆ ਜੀ, ਉਹਨਾਂ ਦੀ ਵੀ ਤਹਿ ਲਗਾ ਕੇ ਰੱਖ ਲੈਂਦੇ ਆ।
ਅਤੇ ਜਦੋਂ ਆਪਾਂ ਨੂੰ ਲੋੜ ਹੁੰਦੀ ਆ ਜੀ ਅਤੇ ਆਪਾਂ ਇੱਕ ਥਾਂ ਵਿੱਚੋਂ ਹੀ ਚੱਕ ਲੈਂਦੇ ਹਾਂ ਅਤੇ ਵਰਤਦੇ ਹਾਂ ਜੀ। ਹਾਂਜੀ, ਆਪਣੇ ਅੱਧੇ ਨਾਲੋਂ ਜ਼ਿਆਦਾ ਕੱਪੜਿਆਂ ਦੀਆਂ ਤਹਿਆਂ ਲੱਗ ਗਈਆਂ ਅਤੇ ਹੁਣ ਆਪਾਂ ਅੱਗੇ ਵਲੋਗ ਕੰਟੀਨਿਊ ਕਰਦੇ ਹਾਂ ਜੀ। ਅਤੇ ਅੱਗੇ ਆਪਾਂ ਨੈਕਸਟ ਡੇ ਦੀਆਂ ਕਲਿੱਪਸ ਲਈਆਂ ਜੀ, ਤੁਹਾਨੂੰ ਵਿਖਾਉਣੇ ਆ ਜੀ। ਅਤੇ ਇੱਥੇ ਆਪਾਂ ਸੁਬਾਹ ਦਾ ਟਾਈਮ ਆ ਜੀ ਅਤੇ ਰੋਟੀ ਪਾਣੀ ਦਾ ਕਰ ਲੈਂਦੇ ਹਾਂ ਕੰਮ ਅਤੇ ਆਟਾ ਇੱਥੇ ਆਪਾਂ ਗੁੰਨ ਲੈਂਦੇ ਹਾਂ, ਕਿਉਂਕਿ ਮੇਰੇ ਕੋਲੋਂ ਨੀਚੇ ਬੈਠ ਕੇ ਆਟਾ ਨਹੀਂ ਗੁੰਨਿਆ ਜਾਂਦਾ ਗਾ, ਕਿਉਂਕਿ ਮੈਂ ਹੁਣੀ ਠੀਕ ਹੋਈ ਹਾਂ ਜੀ, ਇਲਾਜ ਕਰਵਾਇਆ ਸੀ ਅਤੇ ਮੈਂ ਠੀਕ ਨਹੀਂ ਸੀਗੀ। ਅਤੇ ਹੁਣ ਆਪਾਂ ਇੱਥੇ ਦੀਵਾਨ ਬੈੱਡ ਹੈਗਾ ਜੀ, ਉੱਥੇ ਹੀ ਆਪਾਂ ਬੈਠ ਕੇ ਆਟਾ ਗੁੰਨ ਲੈਂਦੇ ਹਾਂ ਜੀ। ਅਤੇ ਛੁੱਟੀਆਂ ਜਿਵੇਂ ਚੱਲ ਰਹੀਆਂ ਅਤੇ ਅੱਜ ਬੇਟਾ ਕਹਿ ਰਿਹਾ ਸੀ ਕਿ ਮੈਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ, ਅਤੇ ਆਪਾਂ ਉਹ ਵੀ ਤਿਆਰੀ ਕਰ ਲੈਂਦੇ ਹਾਂ। ਆਲੂ ਆਪਾਂ ਉਬਲਣੇ ਧਰੇ ਹੋਏ ਆ। ਅਤੇ ਆਪਾਂ ਹੁਣ ਆਟਾ ਗੁੰਨ ਕੇ ਅਤੇ ਰੱਖ ਲੈਂਦੇ ਹਾਂ ਅਤੇ ਨਾਲ ਦੀ ਨਾਲ ਆਲੂ ਵੀ ਛਿੱਲ ਲੈਂਦੇ ਹਾਂ ਜੀ ਅਤੇ ਵਿੱਚ ਪਿਆਜ਼ ਕੱਟ ਕੇ ਅਤੇ ਆਪਾਂ ਸਟਫਿੰਗ ਤਿਆਰ ਕਰ ਲੈਂਦੇ ਹਾਂ। ਉਮੀਦ ਹੈ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆ ਰਹੀਆਂ ਹੋਣਗੀਆਂ ਜੀ ਅਤੇ ਵੱਧ ਤੋਂ ਵੱਧ ਸਪੋਰਟ ਕਰ ਦਿਓ ਜੀ ਅਤੇ ਆਪਣਾ ਚੈਨਲ ਵੀ ਵਧੀਆ ਚੱਲਣ ਲੱਗ ਜਾਵੇ, ਪਲੀਜ਼ ਤੁਸੀਂ ਸਪੋਰਟ ਕਰ ਦਿਓ ਜੀ। ਇੱਥੇ ਆਪਾਂ ਆਲੂ ਜਿਹੜੇ ਉਬਾਲੇ ਆ ਜੀ, ਉਹਨਾਂ ਨੂੰ ਠੰਡੇ ਕਰ ਲਿਆ ਅਤੇ ਆਪਾਂ ਹੁਣ ਆਲੂ ਦੀਆਂ ਛਿਲਕਾਂ ਲਾਹ ਕੇ ਅਤੇ ਇੱਕ ਸਾਈਡ ਰੱਖ ਰੱਖੀ ਜਾਂਦੇ ਹਾਂ।
ਇੰਨੀ ਗਰਮੀ ਵਿੱਚ ਕੰਮ ਵੀ ਕਰਨੇ ਔਖੇ ਹੁੰਦੇ ਆ ਜੀ, ਅਤੇ ਹੁਣ ਗਰਮੀ ਵੀ ਜ਼ਿਆਦਾ ਵੱਧ ਗਈ ਆ। ਟੈਂਪਰੇਚਰ ਪਹਿਲਾਂ ਨਾਲੋਂ ਜ਼ਿਆਦਾ ਉੱਪਰ ਹੋ ਗਿਆ ਹੈ। ਅਤੇ ਆਪਾਂ ਵਿੱਚ ਹੁਣ ਪਿਆਜ਼ ਵੀ ਜਿਹੜੇ ਹੈਗੇ ਆ ਜੀ ਕੱਟ ਕੇ ਪਾ ਲਾਂਗੇ। ਅਤੇ ਆਪਾਂ ਹੁਣ ਪਿਆਜ਼ ਵੀ ਬਰੀਕ ਬਰੀਕ ਕੱਟ ਕੇ ਪਾ ਲੈਂਦੇ ਹਾਂ। ਆਪਾਂ ਨੀਚੇ ਅਖਬਾਰ ਵਿਛਾ ਲਈ ਸੀ ਕਿਉਂਕਿ ਛਿਲਕਾਂ ਵੀ ਇਹਦੇ ਉੱਪਰ ਹੀ ਅਖਬਾਰ ਦੇ ਆਪਾਂ ਰੱਖ ਦਿੱਤੀਆਂ। ਅਤੇ ਇਸ ਤਰ੍ਹਾਂ ਜਿਹੜੀ ਦੀਵਾਨ ਬੈੱਡ 'ਤੇ ਜਿਹੜੀ ਵੀ ਚੀਜ਼ ਆਪਾਂ ਵਿਛਾਈ ਹੁੰਦੀ ਆ, ਉਹ ਖਰਾਬ ਨਹੀਂ ਹੁੰਦੀ, ਅਤੇ ਅਖਬਾਰ ਵੀ ਖਰਾਬ ਹੁੰਦੀ ਹੈ, ਅਤੇ ਉਹਦੇ ਤੋਂ ਆਪਾਂ ਹੁਣ ਛਿਲਕਾਂ ਚੱਕ ਦਿੱਤੀਆਂ। ਅਤੇ ਅੱਗੇ ਹੁਣ ਵਲੋਗ ਕੰਟੀਨਿਊ ਕਰਦੇ ਹਾਂ ਜੀ। ਇੱਥੇ ਆਲੂ ਆਪਾਂ ਮੈਸ਼ ਕਰ ਲਏ ਆ, ਹੌਲੀ ਹੌਲੀ ਲੱਗ ਗਏ ਆ ਜੀ, ਅਤੇ ਮੈਸ਼ ਕਰ ਲਿਆ। ਅਤੇ ਹੁਣ ਆਪਾਂ ਇਹਦੇ ਵਿੱਚ ਬੇਸਿਕ ਜਿਹੇ ਮਸਾਲੇ ਪਾਵਾਂਗੇ। ਜੀਰਾ ਵਿੱਚ ਪਾਇਆ ਹੈ, ਅਤੇ ਹੁਣ ਆਪਾਂ ਜੀ ਲਾਲ ਮਿਰਚ ਅਤੇ ਨਮਕ ਵੀ ਪਾ ਦਿੰਦੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਜੀ। ਹਾਂਜੀ, ਅਸੀਂ ਦੋ ਪੇੜੇ ਲੈ ਕੇ ਅਤੇ ਪਰੌਂਠੇ ਬਣਾਉਣੇ ਆ। ਤੁਸੀਂ ਦੱਸਿਓ ਜੀ ਕਿਹੜੇ ਢੰਗ ਨਾਲ ਪਰੌਂਠੇ ਬਣਾਉਣੇ ਆ। ਇੱਥੇ ਆਪਾਂ ਇੱਕ ਪੇੜਾ ਲੈ ਲਿਆ, ਇਹਨੂੰ ਪਹਿਲਾਂ ਰੋਟੀ ਵੇਲ ਲੈਂਦੇ ਹਾਂ ਅਤੇ ਇਹ ਰੋਟੀ ਇੱਕ ਸਾਈਡ ਰੱਖ ਦਿੰਦੇ ਹਾਂ, ਅਤੇ ਇੱਕ ਹੋਰ ਪੇੜਾ ਲੈ ਕੇ ਉਹ ਵੀ ਆਪਾਂ ਵੇਲ ਲੈਂਦੇ ਹਾਂ ਜੀ। ਇੱਥੇ ਗਰਮੀ ਵੀ ਲੱਗ ਰਹੀ ਸੀ ਕਿਉਂਕਿ ਰਸੋਈ ਵਿੱਚ ਗਰਮੀ ਜ਼ਿਆਦਾ ਹੁੰਦੀ ਹੈ ਜੀ।
ਇੱਥੇ ਆਪਾਂ ਨਾ ਜੀ ਘਿਓ ਲੈ ਲਿਆ ਤੇ ਘਿਓ ਲਗਾ ਕੇ ਪਹਿਲਾਂ ਤੇ ਸਟਫਿੰਗ ਜਿਹੜੀ ਹੈਗੀ ਆ ਉਹ ਆਪਾਂ ਲਗਾ ਦਿੰਦੇ ਹਾਂ। ਤੇ ਹੁਣ ਆਪਾਂ ਜਿਹੜੀ ਰੋਟੀ ਵੇਲੀ ਹੋਈ ਸੀ ਉਹ ਵੀ ਉੱਪਰ ਲਗਾ ਦਿੰਦੇ ਹਾਂ ਜੀ। ਸੁੱਕਾ ਆਟਾ ਲਗਾ ਕੇ ਥੋੜ੍ਹਾ ਜਿਹਾ ਇਹਨੂੰ ਨਾ ਵੇਲ ਦਿੰਦੇ ਹਾਂ ਤੇ ਜਿਹੜਾ ਨਾਲ ਜੁੜ ਜਾਵੇ। ਤੇ ਚਲੋ ਜੀ, ਹੁਣ ਆਪਾਂ ਸੇਕ ਲੈਂਦੇ ਹਾਂ ਪਰੌਂਠੇ ਨੂੰ ਜੀ। ਹੁਣ ਜੀ ਆਪਾਂ ਨਾਲ ਨਾਲ ਹੋਰ ਪਰੌਂਠੇ ਵੀ ਬਣਾਉਣੇ ਆ ਤੇ ਰੋਟੀਆਂ ਵੇਲ ਲੈਂਦੇ ਹਾਂ। ਤੇ ਇਹ ਵਾਲੇ ਪਰੌਂਠੇ ਨੂੰ ਆਪਾਂ ਘਿਓ ਲਗਾ ਦਈਏ ਵਧੀਆ ਤਰੀਕੇ ਨਾਲ, ਦੋਨਾਂ ਸਾਈਡਾਂ ਤੋਂ ਘਿਓ ਲਗਾ ਦਿੰਦੇ ਹਾਂ ਜੀ। ਤੇ ਇੱਥੇ ਆਪਾਂ ਨਾਲ ਨਾਲ ਇਹ ਵਾਲਾ ਪਰੌਂਠਾ ਵੀ ਆਪਾਂ ਘਿਓ ਲਗਾ ਲਿਆ ਤੇ ਹੁਣ ਸਟਫਿੰਗ ਲਗਾ ਕੇ ਬਣਾ ਲੈਂਦੇ ਹਾਂ। ਚਲੋ ਜੀ, ਹੁਣ ਇਹ ਆਪਣਾ ਪਰੌਂਠਾ ਤਿਆਰ ਹੋ ਗਿਆ ਜੀ।
ਹਾਂਜੀ, ਹੁਣ ਆਪਾਂ ਇਹ ਵੀ ਬਣਾ ਲੈਂਦੇ ਹਾਂ। ਹੋਰ ਪਰੌਂਠੇ ਜਿਵੇਂ ਜਿਵੇਂ ਬਣਾਉਣੇ ਆ ਜੀ, ਬਣਾ ਲੈਂਦੇ ਹਾਂ। ਅਤੇ ਤੁਹਾਨੂੰ ਇਹ ਰਿਕੁਐਸਟ ਹੈ ਜੀ, ਚੈਨਲ 'ਤੇ ਜੇਕਰ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਕਮੈਂਟ ਵੀ ਕਰ ਦਿਓ ਅਤੇ ਵੀਡੀਓਜ਼ ਨੂੰ ਫੁੱਲ ਵਾਚ ਕਰਿਆ ਕਰੋ ਜੀ ਅਤੇ ਸਪੋਰਟ ਵੀ ਕਰਿਆ ਕਰੋ ਜੀ। ਗਰਮੀ ਵਿੱਚ ਤੁਹਾਡੇ ਲਈ ਵੀਡੀਓ ਲੈ ਕੇ ਆਉਣੇ ਆ ਜੀ ਅਤੇ ਤੁਹਾਡਾ ਸਭ ਦਾ ਆਪਾਂ।